ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸਰਬ ਸਾਂਝੀ ਬਾਣੀ ਦਾ ਫਰਮਾਨ ਕਿਸੇ ਵੀ ਮੂੰਹ ਕੋਈ ਵੀ ਸੁਣਾਉਂਦਾ ਹੋਵੇ, ਸਿੱਧਾ ਰੂਹ ਨੂੰ ਸਕੂਨ ਪਹੁੰਚਾਉਂਦਾ ਹੈ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ, ਜਦੋਂ ਇੱਕ ਮੁਸਲਮਾਨ ਵੀਰ ਦਿਲੋਂ ਗੁਰਬਾਣੀ ਉਚਾਰਨ ਕਰਦਾ ਹੈ ਤਾਂ ਉਹ ਕਿਸ ਤਰੀਕੇ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਦਿੰਦਾ ਹੈ ਤੇ ਸਿੱਖ ਸੰਗਤ ਆਪ ਮੁੜ ਮੁੜ ਉਹ ਬੋਲ ਉਸ ਤੋਂ ਸੁਣਨਾ ਚਾਹੁੰਦੀ ਹੈ। ਅੱਲਾ ਪਾਕਮ ਪਾਕ ਹੈ।
ਗੁਰਬਾਣੀ ਦਾ ਵੀ ਬਹੁਤ ਚਾਅ ਹੈ ਇਹਨਾਂ ਨੂੰ, ਸੁਣਦੇ ਵੀ ਹੈ, ਗਾਉਂਦੇ ਵੀ ਹੈ ਤੇ ਇਹ ਬੜੀ ਚੰਗੀ ਗੱਲ ਹੈ। ਗੁਰਬਾਣੀ ਤਾਂ ਹੈ ਹੀ ਸਰਬ ਸਾਂਝੀ ਹੈ, ਸਾਰਿਆਂ ਲਈ ਹੈ, ਦੋਵਾਂ ਧਰਮਾਂ ਵਾਸਤੇ ਹੈ।
ਕਰੀ ਭਾਜੀ ਉਹ ਸੁਣਾ ਦਿਓ ਅੱਲਾ ਪਾਕੰ ਪਾਕ।
Can you sing the those lines Allah Pak Pak hai?
Can you sing Allah ਪਾਕੰ ਪਾਕ? Yeah,
Oh, can I a little bit?
Yeah, yeah, sure,
Can.
yeah, little bit.
sure.
<coughs> Try eh.
I will sing with you too.
Okay, thank you so much. Allah Pak Pak ਹੈ, ਅੱਲਾ ਪਾਕ ਪਾਕ ਹੈ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕ ਪਾਕ ਹੈ, ਅੱਲਾ ਪਾਕ ਪਾਕ ਹੈ।
ਗੁਰਪਿਆਰਿਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਬਾਣੀ ਆਪ ਪੜ੍ਹੀਏ, ਬਾਣੀ ਦੇ ਅਰਥ ਆਪ ਸਮਝੀਏ, ਬਾਣੀ ਕੰਠ ਕਰੀਏ, ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜੀਏ ਤਾਂ ਜੋ ਸਾਡੇ ਬੱਚੇ ਸਾਡੇ ਸੰਸਕਾਰ, ਸਾਡਾ ਇਤਿਹਾਸ ਜਾਣ ਸਕਣ, ਸਮਝ ਸਕਣ, ਬਾਣੀ ਬਾਣੇ ਦੇ ਧਾਰਨੀ ਹੋ ਸਕਣ, ਤਾਂ ਜੋ ਸਿੱਖ ਕੌਮ ਵਿੱਚ ਆਉਂਦੀਆਂ ਗਿਰਾਵਟਾਂ ਨੂੰ ਅਸੀਂ ਠੱਲ ਪਾ ਸਕੀਏ, ਰੋਕ ਸਕੀਏ ਅਤੇ ਸਿੱਖ ਕੌਮ ਦੀ ਹੋਰ ਚੜ੍ਹਦੀ ਕਲਾ ਕਰ ਸਕੀਏ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।